ਮੈਂ ਮੇਰੇ ਸਾਲਿਆਂ ਦੇ ਨਾ ਘਰੇ ਵੀ ਨਹੀਂ ਟਿਕਣ ਦਿੰਦੇ ਕੁੜੀ ਚੋਦ ਦੇ। ਇੱਕ ਤਾਂ ਮੇਰੇ ਸਾਲਿਆਂ ਦੇ ਘਰੇ ਵੀ ਨਹੀਂ ਟਿਕਣ ਦਿੰਦੇ। ਉੱਥੇ ਬੈਠਿਆਂ ਨੂੰ ਵੀ ਇੱਧਰ ਨੂੰ ਹੋ ਕੇ ਬਹਿ ਜਾ, ਦੂਸਰੇ ਮੰਜੇ ਤੇ ਬਹਿ ਜਾ, ਇੱਧਰਲੇ ਮੰਜੇ ਤੇ ਬਹਿ ਜਾ, ਦੂਸਰੇ ਮੰਜੇ ਤੇ ਬਹਿ ਜਾ, ਐਂ ਕਰੀ ਜਾਂਦੇ ਨੇ।
ਓਏ ਓਏ, ਚੱਲ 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 ਚੱਲ।
ਓ ਯਾਰ ਬੰਟੀ ਸਿਆਂ, ਸਾਡਾ ਤਾਂ ਯਾਰ ਰਾੜ ਕਰੰਟ ਹੀ ਚੱਕਣੋਂ ਹਟ ਗਿਆ ਯਾਰ।
ਤਾਰ ਤੂਰ ਹਿੱਲ ਗਈ ਹੂ, ਤਾਰ ਦੇਖ ਲਾ। ਆ ਲੜ ਪਏ ਮੈਨੂੰ ਲੱਗਦਾ ਜਵਾਕ ਜੇ। ਆ ਦੇਖੀ ਇੱਧਰ ਮਾੜਾ ਜਿਹਾ।
ਉਹ ਕਿਉਂ ਕੁੜੀ ਚੋਦਾ, ਹਟ ਜਾ, ਹਟ ਜਾ ਮੇਰੇ ਸਾਲਾ, ਹਟ ਜਾ, ਮੈਂ ਤੁਹਾਨੂੰ ਦੱਸਾਂ।
ਬਾਪੂ ਰਹਿਣ ਦੇ,
ਕਿਉਂ ਲੜਦੇ ਹੋ?
ਬਾਪੂ ਖੇਡ ਤੇ ਇਹਦੇ ਮੈਂ ਲੱਪੜ ਮਾਰਤਾ, ਮੇਰੇ ਮਾਰਨ ਲੱਗ ਗਿਆ ਇਹ।
ਹੈਂ?
ਖੇਡ ਤੇ ਇਹਦੇ ਮੈਂ ਲੱਪੜ ਮਾਰਤਾ, ਇਹ ਕਹਿੰਦਾ ਤੂੰ ਮੇਰਾ ਲੱਪੜ ਕਿਵੇਂ ਮਾਰਿਆ?
ਐ ਨਹੀਂ ਹੁੰਦਾ ਪੁੱਤ, ਫਿਰ ਮਾਰਨਾ ਵੀ ਨਹੀਂ। ਕਬੱਡੀ 'ਚ ਮਾਰਦੇ ਨਹੀਂ, ਜੱਫੋ ਜੱਫੀ ਹੁੰਦੇ ਆ, ਮੈਂ ਤੁਹਾਨੂੰ ਦੱਸਾਂ। ਲੜਨਾ ਨਹੀਂ, ਠੀਕ ਆ?
ਕੋਈ ਨਾ ਬਾਪੂ।
ਕਰੰਟ ਦਾ ਚੱਕਣਾ ਹੈਗਾ ਤੁਹਾਡੀ। ਮੇਰਾ ਸਾਲਾ ਮੇਰਾ ਢਿੱਡ ਹੀ ਕਰਦੇ ਰਹਿੰਦੇ ਆ ਬੁੜੇ ਨੂੰ। ਆਇਓ ਆਇਓ, ਤੁਹਾਡੀ ਜੈ ਤੁਹਾਡੀ ਵੀ। ਉਹ ਫੜ ਲਓ ਕੁੜੀ ਚੋਦ ਬੁੜੇ ਨੂੰ, ਤੁਹਾਡਾ ਬੁੜਾ ਤਾਂ ਡਿੱਗ ਡਿੱਗ ਜਾਂਦਾ ਹੈ। ਉਹ ਕਿਉਂ ਲੱਕੀਆ, ਤੇਰਾ ਬਾਪੂ ਨਹੀਂ ਦਿਸਦਾ?
ਉਹ ਬੁੜੀ ਨੂੰ ਲੈਣ ਗਿਆ।
ਕਿਉਂ ਮੇਰਾ ਸਾਲਾ ਉਧਰੇ ਪਿਆ ਸੀ?
ਹੋਰ ਉਧਰਿਆ ਪਿਆ ਸੀ। ਤੂੰ ਨਹੀਂ ਉੱਧਰ ਦਾ ਹੁੰਦਾ।
ਗੱਲਾਂ ਵੇਖ ਲੈ ਕਰਦੇ ਮੇਰਾ ਸਾਲ ਕਿਹੜੇ ਮੇਰਾ, ਮੈਨੂੰ ਚਹੇਡਾ ਕਰੀ ਜਾਂਦੇ ਹੋ। ਮੈਂ ਤਾਂ ਕਰ ਸਕਦਾ ਕਿਉਂਕਿ ਇਹਦੇ ਬੂੜੀ ਬਾਪ ਇਹਦੇ ਬੁੜੇ ਨਾਲ ਲਿਹਾਜ਼ ਸੀ ਮੇਰੀ ਜ਼ਿਆਦੇ, ਮੈਂ ਤਾਂ ਕਹੂੰਗਾ।
ਬਾਪੂ, ਉਹ ਤੈਨੂੰ ਕੋਈ ਬੁਲਾਈ ਜਾਂਦਾ ਉੱਥੇ।
ਓ ਹਾਂ, ਉਹ ਕਿਹੜਾ ਬੁਲਾਉਂਦਾ?
ਮੈਂ ਉਹਨੇ ਉਹੀ ਬਣਾਈ ਜਾਂਦਾ ਮਾਂ ਤੈਨੂੰ। ਮੇਰੀ ਦਾਦੀ ਬੁਲਾਈ ਜਾਂਦੀ ਆ।
ਤੇਰੀ ਦਾਦੀ ਨਹੀਂ ਕਿ
ਉਹ ਕਿਹੜਾ ਬੁਲਾਉਂਦਾ?
ਉਹ ਬਾਪੂ ਨੂੰ ਉੱਥੇ ਕੋਈ ਬੁਲਾਈ ਜਾਂਦਾ।
ਆਈ ਇੰਨਾ ਦੁਕਾਨ ਤੇ ਪਹੁੰਚਣ ਵਾਲਾ।
ਤੈਨੂੰ ਉੱਥੇ ਸੱਚੀ ਕੋਈ ਬੁਲਾਈ ਜਾਂਦਾ ਗਾ।
ਲੜੀ ਜਾਂਦੀ।
ਉਹ ਮੇਰੇ ਸਾਲੇ ਦਾ ਪਤਾ ਨਹੀਂ ਕਿਹੜਾ ਆ ਗਿਆ ਹੁਣ। ਦੋ ਪੈਰ ਗਾਹਾਂ ਲੈ ਆਉਂਦੇ ਮੇਰੇ ਸਾਲੇ ਦੇ। ਇਹ ਯਾਰ ਦੇ ਜੋ ਇੱਕ ਤਾਂ ਉਹ ਕਿੱਥੇ ਬੁਲਾਉਂਦਾ?
ਉਹ ਬਾਪੂ ਉੱਥੇ ਉੱਥੇ ਬੁਲਾਉਂਦਾ ਗਾ।
ਉਹ ਤੁਸੀਂ ਮੇਰੇ ਸਾਲੇ ਮੈਨੂੰ ਕਮਲਾ ਬਣਾ ਛੱਡਿਆ ਕੋਈ ਚੋਦਣ ਨੇ। ਕੋਈ ਹੈ ਤਾਂ ਹੈ ਨਹੀਂ ਇੱਥੇ ਓਏ। ਮੈਂ ਤੁਹਾਡੀ ਮੇਰੇ ਸਾਲਿਆਂ ਨੇ ਮੈਨੂੰ ਤਾਂ ਕਮਲਾ ਬਣਾ ਰੱਖਿਆ। ਭੈਣ ਦੇ ਖਾਹਮਾਂ ਦੇ ਨਾ ਦੇਖੋ, ਜਿੱਦੇ ਪੈਂਚਰ ਲਾਇਆ ਨਾ ਤੁਹਾਡੇ, ਮੇਰੇ ਸਾਲੇ ਮੇਰੀ ਡਾਂਗ ਹੀ ਲਾਊ ਜਿਹੜਾ ਕਮਲਾ ਬਣਾ ਛੱਡਿਆ। ਆਹ ਕੌਣ ਪਾਉਣ ਲੱਗ ਗਿਆ?
ਬੰਟੀ ਬੈਲੀ ਕੇ ਘਰ ਪਾਉਣ ਲੱਗ ਗਏ।
ਆਪਾਂ ਦੋਨੋਂ
ਆਈ ਬੰਟੀ ਬੈਲੀ ਕੇ ਘਰ ਪਾਉਣ ਲੱਗ ਗਏ।
ਅੱਛਾ,
ਹੈਲੋ ਸਰ ਜੀ, ਮੈਂ ਇੱਧਰ ਸਰ ਜੀ।
ਜਾ ਜਾ ਕੇ ਆ ਮੈਂ ਇਹਨਾਂ ਕੋਲ।
ਬਾਪੂ ਇਹਨਾਂ ਕੋਲ ਕਰਨ ਨਾ
ਇਹ ਨੂੰ ਨਾ।
ਇਹਨਾਂ ਕੋਲ ਮੇਰੇ ਮੂੰਹ ਚੋਂ ਕੁਛ ਹੋਰ ਨਿਕਲ ਗਿਆ ਸੀ।
ਕੀ ਨਿਕਲ ਗਿਆ ਜੀ ਬਾਪੂ?
ਕੀ ਰੇਟ ਨੂੰ ਸਟਾਈ ਆ ਭਾਈ ਇੱਟ ਤੁਸੀਂ ਇਹ?
ਦੋ ਸੌ ਰੁਪਏ ਕਿਲੋ।
ਕੀ ਰੇਟ ਨੂੰ ਸਟਾਈ ਆ?
ਦੋ
ਚੌੜ ਨਾ ਕਰ ਮੇਰੇ ਨਾਲ, ਮੈਂ ਤਾਂ ਡਾਂਗ ਵੀ ਛੱਡ ਦਿੰਨਾ।
ਬਾਬਾ, ਦੋ ਸੌ ਰੁਪਏ ਕਿਲੋ।
ਉਹ ਬੰਟੀ, ਕੀ ਰੇਟ ਨੂੰ ਦਿੱਤਾਤੀ ਇਹ?
ਕੀ ਬਾਬਾ?
ਕੀ ਰੇਟ ਨੂੰ ਦੇਤੀ ਇੱਟ?
ਇਹ ਬਾਬਾ ਚੁਰੰਜਾ ਸੌ ਨੂੰ।
ਭਾਈ ਬਾਹਲਾ ਮਹਿੰਗਾ ਕਰਤਾ ਭੈਣ ਚੋ, ਬੱਸ ਦੀ ਗੱਲ ਨਹੀਂ ਰਹੀ।
ਆਈ ਆ ਬਾਬਾ ਤੈਨੂੰ।
ਬਾਹਲੀ ਮਹਿੰਗਾਈ ਕਰਤੀ। ਸਾਡੇ ਵੇਲੇ ਨੂੰ ਇਹ ਭੈਣ ਚੋ ਬਾਰਾਂ ਬਾਰਾਂ ਸੌ ਨੂੰ ਦਿੰਦੇ ਹੁੰਦੇ ਸੀ, ਅੱਜ ਮੇਰੇ ਸਾਲਿਆਂ ਨੇ ਛੇ ਛੇ ਹਜ਼ਾਰ ਵਾਂਗੂ ਕਰੀ ਪਈ ਹੈ।
ਜਿਹੜਾ ਢੱਕਣ ਚੱਕ ਲਿਆ ਉਹ ਜਿੱਤ ਗਿਆ।
ਕੁੜੀ ਚੋਦੇ ਦੇ ਅੱਜ ਤਾਂ ਜਵਾਕ ਜੇ ਵੀ ਨਹੀਂ ਦੀਂਹਦੇ, ਕਿੱਧਰ ਗਏ ਹੋਣਗੇ? ਤੁਰਿਆ ਵੀ ਚੱਲ ਨਾਲ ਨਾਲ ਪੁੱਤ, ਆ ਜਾ ਪੁੱਤ, ਨਾਲ ਨਾਲ ਤੁਰਿਆ।
ਖਾ ਲੇਂਗੀ। ਰਾਮ ਰਾਮ ਬਾਪੂ, ਰਾਮ ਰਾਮ।
ਕਿਵੇਂ ਪੁੱਤ, ਅੱਜ ਤੁਸੀਂ ਚੁੱਪ ਕਰੇ ਜੇ ਬੈਠੇ ਹੋ?
ਬਾਪੂ, ਤੇਰੇ ਤੋਂ ਇੱਕ ਗੱਲ ਪੁੱਛਣੀ ਸੀ। ਤੂੰ ਸਾਰਾ ਦਿਨ ਇੱਥੇ ਬਾਪੂ ਕੋਲ ਬੈਠਾ ਰਹਿਣਾ, ਗਰਮੀ ਹੁੰਦੀ ਤਾਂ ਘਰੇ ਜਾ ਕੇ ਪੱਖਾ ਲਾ ਕੇ ਪੈ ਜਾ ਕਰ।
ਪੁੱਛ ਪੁੱਤ। ਉਹ ਪੁੱਤ, ਘਰੇ ਕਿਹੜਾ ਟਿਕਣ ਦਿੰਦੇ ਨੇ, ਕਦੇ ਉਸ ਮੰਜੇ ਤੇ ਕਦੇ ਉਸ ਮੰਜੇ ਤੇ ਕਰ ਦਿੰਦੇ ਆ। ਨਾ ਤਾਂ ਨੂੰਹ ਮੂੰਹ ਬੋਲਦੀ ਆ, ਨਾ ਮੁੰਡਾ ਮੂੰਹ ਬੋਲਦਾ। ਐਡੇ ਐਡੇ ਕਰਤਾ ਆਪ ਦਿਹਾੜੀਆਂ ਕਰ ਕਰਕੇ ਜ਼ਿਮੀਂਦਾਰਾਂ ਦੇ, ਹੁਣ ਨਾ ਉਹ ਬੋਲਦਾ ਮੂੰਹ, ਨਾ ਉਹ ਬੋਲਦੇ ਆ।
ਚੱਲ ਕੋਈ ਨਾ।
ਨਾ ਕੋਈ ਰੋਟੀ ਦਾ ਪੁੱਤ, ਜੇ ਦੇ ਦਿੰਦੇ ਆ ਖਾ ਲੈਣਾ, ਨਹੀਂ ਤਾਂ ਫਿਰ ਤਾਂ ਕਰਕੇ ਬੈਠਾ ਰਹਿਣਾ ਤੁਹਾਡੇ ਨਾਲ, ਹੱਸ ਖੇਡ ਕੇ ਦਿਨ ਲੰਘ ਜਾਂਦਾ, ਚਾਹੇ ਕਿਵੇਂ ਹੀ ਹੋ ਤੁਸੀਂ। ਹੋਰ ਮੈਂ ਕੀ ਕਰਨਾ, ਮੈਂ ਤਾਂ ਵਿੱਚ ਦੀ ਜਾਨਾ ਬਸ ਇੱਕ ਸੌਣ ਕਰਨ ਸੌਣ ਵਾਸਤੇ ਜਾਨਾ ਘਰੇ, ਹੋਰ ਤਾਂ ਕੁਛ ਨਹੀਂ ਇੱਥੇ, ਨਾ ਕੋਈ ਪਾਣੀ ਪੁੱਛਣਾ। ਮੈਂ ਤਾਂ ਪੁੱਤ ਇਹ ਗੱਲ ਕਹਿਣਾ ਤੁਹਾਨੂੰ, ਆਪਦੇ ਮਾਂ ਪਿਓ ਦੇ ਇੱਜ਼ਤ ਮਾਣ ਕਰਿਓ, ਮੂੰਹ ਬੋਲਿਓ। ਨਿੱਕੇ ਨਿੱਕਿਆਂ ਨੂੰ ਵੱਡੇ ਕਰਦੇ ਆ, ਕੀ ਪਤਾ ਕਿਵੇਂ ਪੜ੍ਹਾਈਆਂ ਲਿਖਾਈਆਂ ਕਰਾਉਂਦੇ ਆ ਪੁੱਤ। ਉਦੋਂ ਤੱਕ ਕਿਹੜਾ ਆਪਣੀ ਸੁਰਤ ਸਾਂਭਲੀ ਹੁੰਦੀ ਆ ਵੀ ਆਪਾਂ ਨੂੰ ਪਤਾ ਲੱਗ ਜੂ। ਵੱਡੇ ਹੋ ਕੇ ਜਦੋਂ ਆਪਣੀਆਂ ਘਰ ਵਾਲੀਆਂ ਆ ਜਾਂਦੀਆਂ ਨਾ, ਉਹ ਫਰਕ ਪਵਾ ਦਿੰਦੀਆਂ ਨੇ। ਮੈਂ ਤਾਂ ਇਹ ਕਹਿਣਾ, ਇੱਜ਼ਤ ਕਰਿਓ ਪੁੱਤ, ਰੋਟੀ ਦਿਓ। ਕੋਈ ਜਾਂ ਕੁਛ ਨਹੀਂ, ਨਾਮ ਦੂਜਿਆਂ ਨੇ ਦਿੱਤਾ, ਜਨਮ ਦੂਜਿਆਂ ਨੇ ਦਿੱਤਾ, ਰੋਟੀ ਦੂਜੇ ਦਿੰਦੇ ਆ, ਨਾਮ ਦੂਜੇ ਧਰਦੇ ਆ, ਹੈਂ ਇਸ਼ਨਾਨ ਦੂਜਾ ਕਰਾਉਂਦਾ, ਤੇ ਸਵਰਗਾਂ ਨੂੰ ਵੀ ਨਰਕਾਂ ਨੂੰ ਵੀ ਦੂਜੇ ਲੈ ਕੇ ਜਾਂਦੇ ਆ, ਸ਼ਮਸ਼ਾਨ ਘਾਟ 'ਚ ਵੀ ਦੂਜੇ ਲੈ ਕੇ ਜਾਂਦੇ ਆ। ਮੈਂ ਤਾਂ ਇਹ ਗੱਲ ਕਹਿਣਾ ਵੀ ਇੱਥੇ ਕਿਸੇ ਦਾ ਕੁਛ ਨਹੀਂ, ਕੁਛ ਨਹੀਂ ਲੈ ਜਾਣਾ ਪੁੱਤ, ਇੱਜ਼ਤ ਮਾਣ ਕਰਿਓ ਬਾਅਦ। ਚੰਗਾ, ਆ ਗਈ ਸਮਝ ਗੱਲ?
ਹਾਂ ਬਾਪੂ, ਹਾਂ ਬਾਪੂ।
ਚੰਗਾ ਪੁੱਤ, ਅੱਜ ਚੌੜ ਜੀ ਕਰੀ ਨਹੀਂ, ਮੈਂ ਵੀ ਆਖਿਆ ਸ਼ਾਂਤ ਜੇ ਬਏ ਬੈਠੇ।